ਅੱਜ ਜਿਹੜੀ ਅਸੀਂ ਖੰਨਾ ਪੁਲਿਸ ਨੇ ਪ੍ਰੈਸ ਕਾਨਫਰੰਸ ਰੱਖੀ ਹੈ ਇਹਦੇ ਵਿੱਚ ਸਾਡਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 27 ਜੁਲਾਈ ਨੂੰ ਜਿਹੜਾ ਏਐਸ ਕਾਲਜ 'ਚ ਜੋ ਇੱਕ ਫਾਇਰਿੰਗ ਦਾ ਇਨসিডেন্ট ਹੋਇਆ ਸੀ ਫਿਰ ਉਸ ਦੇ ਨਨ ਨਨ ਲਾਈਕ ਸੰਭਾਲੇ ਏਰੀਆ 'ਚ ਪੈਟਰੋਲ ਪੰਪ ਨੂੰ ਉਸੇ ਹੀ ਕੇਸ ਦੇ ਅਕਿਊਜ਼ ਵੱਲੋਂ ਲੁੱਟਾ ਲੁੱਟਿਆ ਗਿਆ ਸੀ ਉਹਦੀ ਇਹਨਾਂ ਦੋਨਾਂ ਕੇਸਸ ਦੀ ਸੈਂਸਿਟੀਵਿਟੀ ਨੂੰ ਧਿਆਨ ਚ ਰੱਖਦੇ ਹੋਏ ਖੰਨਾ ਪੁਲਿਸ ਟੀਮ ਅੰਡਰ ਦ ਸੁਪਰਵੀਜ਼ਨ ਆਫ ਐਸਪੀਡੀ ਸੌਰਵਜਿੰਦਰ CSPD ਸੁਖਮਰਿਤ DSP ਸਮਰਾਲਾ ਤਰਲੋਚਨ ਸਿੰਘ DSP ਕਨਹਰਜਿੰਦਰ ਸਾਡੇ ਇੰਚਾਰਜ CIG ਇੰਸਪੈਕਟਰ ਅਮਨਦੀਪ SHO ਸਦਰ ਹਰਦੀਪ ਐਸਐਚਓ ਸਮਰਾਲਾ ਦਵਿੰਦਰਪਾਲ ਸਾਡੀ ਸਾਰੀ ਹੀ ਮਲਟੀਪਲ ਜਿਹੜੀ ਟੀਮਾਂ ਸੀਗੀਆਂ ਉਹ ਇਸ ਇਹਨਾਂ ਦੋਨਾਂ ਸੈਂਸੇਸ਼ਨ ਕ੍ਰਾਈਮਸ ਤੇ ਦਿਨ ਰਾਤ ਮਿਹਨਤ ਕਰਕੇ ਅਸੀਂ ਇਸ ਕੇਸ ਤੇ ਜਿਹੜੇ ਦੋਸ਼ੀ ਹੈ ਉਹਨਾਂ ਚੋਂ ਤਿੰਨ ਨੂੰ ਅਸੀਂ ਅਰੈਸਟ ਕਰ ਲਿਆ ਇਕਲੇ ਅੰਡਰ ਮੈਡੀਕਲ ਟ੍ਰੀਟਮੈਂਟ ਹੈਗਾ ਤੇ ਇਸ ਕੇਸ ਚ ਸਾਨੂੰ ਦੋ ਪਿਸਟਲ ਰਿਕਵਰ ਹੋ ਗਏ ਔਰ ਜਿਹੜੇ ਕ੍ਰਾਈਮ ਚ ਦੋਨੋਂ ਵਹੀਕਲਸ ਯੂਜ਼ ਹੋਏ ਸੀ ਸਵਿਫਟ ਗੱਡੀ ਤੇ ਮੋਟਰਸਾਈਕਲ ਉਹ ਅਸੀਂ ਦੋਨੋਂ ਬਰਾਮਦ ਕਰ ਲਿਆ ਉਹਦੀ ਡਿਟੇਲ ਜੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਜੀ ਕਿ 27 ਜੁਲਾਈ ਨੂੰ ਇੱਕ ਮਨਵੀਰ ਸਿੰਘ ਜਿਹੜਾ ਏਐਸ ਕਾਲਜ ਦਾ ਸਟੂਡੈਂਟ ਹੈਗਾ ਉਹਦੇ ਬਿਆਨ ਤੇ ਅਸੀਂ ਅਜੇ ਸਿੰਘ ਵਾਸੀ ਰਤਨਹੀੜੀ ਸਦਰਖੰਨਾ ਜਤਿਨ ਮੋਂਗਾ ਵਾਸੀ ਲੁਧਿਆਣਾ ਕ੍ਰਿਸ਼ਨਾ ਸਾਨੀ ਵਾਸੀ ਲੁਧਿਆਣਾ ਔਰ ਲਵਪ੍ਰੀਤ ਉਰਫ ਲਵੀ ਵਾਸੀ ਸਲੋਦੀ ਖੰਨਾ ਔਰ ਇੱਕ ਅਨਨੋਨ ਬੰਦਾ ਜੋ ਬਾਅਦ ਚ ਆਇਡੈਂਟੀਫਾਈ ਹੋਇਆ ਗੁਰਪ੍ਰੀਤ ਸਿੰਘ ਉਰਫ ਜਸ ਉਰਫ ਬੱcci ਉਹਨਾ ਉਹਨਾ ਤੇ ਅਸੀਂ ਇੱਕ ਐਫਆਈਆਰ ਲੌਂਚ ਕੀਤਾ ਸੀ ਜਿਨ੍ਹਾਂ ਨੇ ਛੋਟੀ ਜੀ ਕਾਲਜ ਜਿਹੜੀ ਨਾਲ ਦੀ ਆਪਸ ਚ ਮਾਮੂਲੀ ਤਕਰਾਰਬਾਜ਼ੀ ਹੋਈ ਸੀ ਉਹਦੇ ਬਿਹਾਫ ਉਸੇ ਗੱਲ ਨੂੰ ਹੀ ਲੈ ਕੇ ਇਹਦੇ ਦੋ ਕਿਊਜ਼ ਨੇ ਅੰਨੇਵਾ ਫਾਇਰਿੰਗ ਕੀਤੀ ਸੀ ਕਾਲਜ ਚ ਤੇ ਉਸ ਤੋਂ ਬਾਅਦ ਇਹਨਾਂ ਅਕਿਊਜ਼ ਨੇ ਹੀ ਸਮਰਾਲੇ ਦੇ ਇੱਕ ਪੈਟਰੋਲੀਅਮ ਪੈਟਰੋਲ ਫਰਮ ਤੇ ਕਰਿੰਦੇ ਤੋਂ ਉਹਨਾਂ ਦਾ ਜਿਹੜਾ ਕੈਸ਼ ਕਲੈਕਸ਼ਨ ਹੁੰਦੀ ਹੈ ਉਹ ਬੈਕ ਖੋਲਿਆ ਸੀਗਾ ਉਸ ਬਿਹਫ ਤੇ ਅਸੀਂ ਚਾਰ ਬਾਈ ਨੇਮ ਔਰ ਇੱਕ ਅਨਨੋਨ ਅਕਿਊਜ਼ ਤੇ ਮੁਕਦਮਾ ਨੰਬਰ 155 ਅੰਡਰ ਸੈਕਸ਼ਨ ਜਿਹੜੇ ਮੈਂ ਤੁਹਾਨੂੰ ਆਈਪੀਸੀ ਤੋਂ ਦੱਸ ਦਿੰਦੀ ਆ 307 506 148 149 ਆਈਪੀਸੀ ਜਿਹੜਾ ਹੁਣ ਹੈਗਾ ਜੀ 109 3512 1913 ਐਂਡ 196 ਬੀ ਐਨ ਐਸ ਇਸ ਦੇ ਨਾਲ ਅਸੀਂ 25 54 0 ਅਸਲਾ ਐਕਟ ਲਗਾਏ ਸੀ थाना सदर ਕੰਨਾ ਔਰ ਜਿਹੜਾ ਪੈਟਰੋਲ ਪੰਪ ਤੇ ਲੁੱਟਖੋ ਕੀਤੀ ਸੀ ਉਹਦੇ ਚ ਅਸੀਂ ਐਫ ਆਈ ਆਰ ਨੰਬਰ 173 ਅੰਡਰ ਸੈਕਸ਼ਨ 309 4 311 ਬੀ ਐਨ ਐਸ ਔਰ 25 25 54 0 ਅਸਲਾ ਐਕਟ थाना ਸਮਰਾਲਾ ਦਰਜ ਕੀਤਾ ਸੀ ਜਿਵੇਂ ਮੈਂ ਪਹਿਲਾਂ ਵੀ ਬਰੀਫ ਕੀਤਾ ਸੀ ਜਿਹੜਾ ਮੁਕਦਮੇ ਦਾ ਇੱਕ ਦੋਸ਼ੀ ਅਸੀਂ ਉਸੇ ਦਿਨ ਗ੍ਰਫਤਾਰ ਕਰ ਲਿਆ ਸੀ ਜਿਹਦਾ ਨਾਂ ਅਜੇ ਰਾਠੀ ਹੈ ਉਹ ਉਸੇ ਕਾਲਜ ਦਾ ਵਿਦਿਆਰਥੀ ਹੈਗਾ ਬੀਏ ਸੈਕੰਡ ইয়ার ਦਾ ਸਟੂਡੈਂਟ ਤੇ ਉਸ ਤੋਂ ਬਾਅਦ ਅਸੀਂ ਮਲਟੀਪਲ ਟੀਮਸ ਬਣਾਈਆਂ ਸੀ ਜਿਹੜੀ ਸਾਡੇ ਟੈਕਨੀਕਲੀ ਵੀ ਟ੍ਰੇਲ ਕਰ ਰਹੀਆਂ ਸੀ ਸਪੈਸ਼ਲੀ CIA ਦੀ ਟੀਮ ਤੇ ਥਾਣਾ ਸਦਰ ਔਰ ਸਮਰਾਲਾ ਤੋਂ ਅਸੀਂ ਹਿਊਮਨ ਐਂਡ ਹਿਊਮਨ ਇੰਡ ਤੇ ਟੈਕਨੀਕਲ ਐਂਡ ਤੇ ਲਗਾਤਾਰ ਛਾਪੇ ਮਾਰੀ ਵੀ ਕਰ ਰਹੇ ਸੀਗੇ ਔਰ ਕੱਲ 1 ਅਗਸਤ ਨੂੰ ਸਾਨੂੰ ਇੱਕ ਸਾਡੀ CIA ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਸ ਕੇਸ ਦੇ ਜਿਹੜੇ ਦੋ ਬਾਈਨੇਮ ਅਕਿਊਜ਼ਡ ਹੈਗੇ ਜਤਨ ਮੋਂਗਾ ਔਰ ਕ੍ਰਿਸ਼ਨਾ ਸਾਨੀ ਇਹ ਬਿਨਾ ਨੰਬਰ ਪਲੇਟ ਦੀ ਇੱਕ ਮੋਟਰਸਾਈਕਲ ਤੇ ਸਮਰਾਲਾ ਏਰੀਆ ਦੇ ਜਿਹੜੀ ਗੜੀ ਪੁਲ ਤੋਂ ਨੀਲੋ ਪੁਲ ਏਰੀਆ ਉੱਤੇ ਕੁੰਮਰੇ ਤੇ 베ਸਡ ਔਨ ਦੈਟ ਇਨਫੋਰਮੇਸ਼ਨ CIA ਟੀਮ ਨੇ ਉੱਥੇ ਜਿਹੜਾ ਇੱਕ ਨਾਕਾ ਲਾਇਆ ਸੀਗਾ ਤੇ ਜਗਪਾਲ ਪਾਲ ਮਾਜਰੇ ਏਰੀਆ 'ਚ ਨਾਕਾਬੰਦੀ ਕੀਤੀ ਸੀ ਤੇ ਉਥੇ ਜਿਹੜੇ ਮੋਟਰਸਾਈਕਲ ਦੇ ਦੋਨੋਂ ਸਵਾਰ ਸੀ ਇਹਨਾਂ ਨੇ ਪੁਲਿਸ ਦਾ ਨਾਕਾ ਦੇਖ ਕੇ ਆਪਣੀ ਮੋਟਰਸਾਈਕਲ ਸੁਟਕੇ ਉਥੇ ਇੱਕ ਜੰਗਲ ਵੱਲ ਨੂੰ ਜਿਹੜਾ ਖਾਲੀ ਏਰੀਆ ਸੀ ਉਥੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਐਸਕੇਪ ਕਰਦੇ ਉਹਨਾਂ ਨੇ ਸਾਡੀ ਜਿਹੜੀ ਸੀਆਈਏ ਦੀ ਟੀਮ ਸੀ ਉਹਨਾਂ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਸੋ ਇਨ ਰਿਟਾਲੀਏਸ਼ਨ ਸਾਡੀ ਟੀਮ ਨੇ ਵੀ ਸੈਲਫ ਡਿਫੈਂਸਿਵ ਫਾਇਰ ਕੀਤਾ ਜਿਹਦੇ ਚ ਇੱਕ ਜਿਹੜੀ ਗੋਲੀ ਸੀਗੀ ਉਹ ਜਤਿੰਨ ਮੋਂਗਾ ਸੌਰੀ ਕ੍ਰਿਸ਼ਨਾ ਸਾਨੀ ਦੇ ਲੱਤੇ ਵੱਜੀ ਸੀ ਤੇ ਅਸੀਂ ਉਹਨੂੰ ਦਾਖਲ ਕਰਾ ਦਿੱਤਾ ਸੀ ਆਫਟਰ ਦੈਟ ਔਰ ਜਿਹੜਾ ਦੂਜਾ ਹੈ ਜਤਿਨ ਮੋਂਗਾ ਉਹ ਸਾਡੀ ਟੀਮ ਦੇ ਕਾਬੂ ਆ ਗਿਆ ਸੀ ਤੇ ਇਹ ਦੋਨੋਂ ਹੀ ਇੱਕ ਇੱਕ ਵੈਪਨ ਕੈਰੀ ਕਰ ਰਹੇ ਸੀਗੇ ਪਿਸਟਲ ਜਿਹਦੇ ਚ ਲਾਈਵ ਰਾਉਂਡਸ ਵੀ ਸੀਗੇ ਸੋ ਇਸ ਤਰ੍ਹਾਂ ਸਾਨੂੰ ਕੱਲ ਇਸ ਕੇਸ ਦੇ ਦੋ ਬਾਈ ਨੇ ਮਕਿਊਜ਼ ਅਸੀਂ ਇੱਕ ਨੂੰ ਹਲੇ ਅਰੈਸਟ ਨਹੀਂ ਕੀਤਾ ਬਟ ਹੀ ਇਜ਼ ਅੰਡਰ ਦਾ ਮੈਡੀਕਲ ਟ੍ਰੀਟਮੈਂਟ ਦੂਜੇ ਨੂੰ ਅਰੈਸਟ ਕਰ ਲਿਆ ਸੀ ਅੱਜ ਇਸ ਕੇਸ ਦਾ ਇੱਕ ਹੋਰ ਅਕਿਊਜ਼ ਜਿਹਦਾ ਨਾਮ ਗੁਰਪ੍ਰੀਤ ਸਿੰਘ ਉਰਫ ਜੱਜਸ ਉਰਫ ਬੱਜੀ ਹੈਗਾ ਉਹਨੂੰ ਵੀ ਅਸੀਂ ਇਸ ਲੋਦੀ ਏਰੀਆ 'ਚ ਅਰੈਸਟ ਕੀਤਾ ਤੇ ਹੁਣ ਇਸ ਕੇਸ ਦਾ ਸਿਰਫ ਜਿਹੜਾ ਲਵਪ੍ਰੀਤ ਸਿੰਘ ਉਰਫ ਲਵੀ ਐ ਸਲੋਦੀ ਪਿੰਡ ਦਾ ਉਹਦੇ ਉਹਦੀ ਗ੍ਰਿਫਤਾਰੀ ਬਾਕੀ ਹੈ ਤੇ ਰੇਡਸ ਆ ਕੰਟੀਨਿਊ ਹੋਣ ਬਹੁਤ ਜਲਦੀ ਸਾਡੀ ਟੀਮ ਜਿਨ੍ਹਾਂ ਨੇ ਪਿੱਛੇ ਵੀ ਇੰਨੀ ਦਿਨ ਰਾਤ ਮਿਹਨਤ ਕਰਕੇ ਇਹ ਬੜਾ ਸੈਂਸੇਸ਼ਨਲ ਕ੍ਰਾਈਮ ਟਰੇਸ ਕੀਤਾ ਆਈ ਐਮ ਵੈਰੀ ਸ਼ੋਰ ਕਿ ਲਵਪ੍ਰੀਤ ਲਵੀ ਨੂੰ ਵੀ ਅਸੀਂ ਕਾਬੂ ਕਰ ਲਾਂਗੇ ਕਮ ਸਾਲੇਂ ਕਿੰਨੇ ਕਿੰਨੇ ਨੀ ਨਦੀ ਜੀ ਏਜ 18 ਸਾਲ ਤੋਂ ਲੈ ਕੇ 24 ਸਾਲ ਦਾ ਏਜ ਬ੍ਰੈਕਟ ਜਿਹੜਾ ਜਸ ਲੜਕਾ ਗੁਰਪ੍ਰੀਤ ਜਸ ਉਹ 18 ਸਾਲ ਦਾ ਔਰ ਜੋ ਸਭ ਤੋਂ ਵੱਡਾ ਹੈ ਉਹ ਅਜੇ ਸਿੰਘ ਹੈ ਉਹ ਵੀ 24 ਸਾਲ ਦਾ ਸੋ ਵੈਪਨ ਮੈਂ ਤੁਹਾਨੂੰ ਦੱਸਿਆ ਕਿ ਅ ਵੈਪਨ ਜੀ ਹਲੇ ਸਾਨੂੰ ਜਿਹੜੇ ਦੋ ਪਿਸਟਲ ਇੱਕ 32 ਬੋਰ ਹੈ ਤੇ ਇੱਕ 30 ਬੋਰ ਹੈ ਉਹ ਰਿਕਵਰ ਹੋਇਆ ਬਟ ਹਲੇ ਬਹੁਤ ਪ੍ਰੀਲੀਮਨਰੀ ਹੈ ਅਸੀਂ ਅਨਦਰ ਰਿਮਾਂਡ ਲਾ ਕੇ ਦੱਸ ਸਕਦੇ ਕਿ ਕਿੱਥੋਂ ਪਿੱਛੋਂ ਲੈ ਕੇ ਆਏ ਇਹਦੇ ਵਿੱਚੋਂ ਕੋਈ ਜੇਲ੍ਹ ਚੋਂ ਵੀ ਆਇਆ ਸੀ ਸ਼ਾਰਟਪੁੱਟ ਜੇਲ੍ਹ ਚੋਂ ਵੀ ਅ ਇਹਦੇ ਚ ਜਿਹੜੇ ਦੋ ਹੈਗੇ ਜਤਨ ਮੋਂਗਾ ਔਰ ਕ੍ਰਿਸ਼ਨਾ ਸਾਨੀ ਇਹਨਾਂ ਦੋਨਾਂ ਦੇ ਹੀ ਕ੍ਰਿਮੀਨਲ ਰਿਕਾਰਡ ਹੈ ਜਤਨ ਮੋਂਗਾ ਤੇ 4 ਐਫ ਆਈ ਆਰ ਲਾਏ ਸਦੇ ਜਿਨ੍ਹਾਂ ਚੋਂ ਦੋ ਐਨ ਡੀ ਪੀ ਐਸ ਦੇ ਹੈ ਤੇ ਦੋ 307 ਦੇ ਔਰ ਇੱਕ ਲੁੱਟ ਖੋ ਦਾ ਵੀ ਹੈ 399 402 ਦਾ ਔਰ ਜਿਹੜਾ ਕ੍ਰਿਸ਼ਨਾ ਸਾਨੀ ਹੈ ਉਹਦੇ ਤੇ ਪਹਿਲਾਂ 6 ਪਰਚੇ ਹੈ ਸਾਡੇ ਜਿਹੜੇ ਤਿੰਨ ਪਰਚਿਆਂ ਤੋਂ ਇਲਾਵਾ 6 ਪਰਚੇ ਹੈ ਜਿਨ੍ਹਾਂ ਚੋਂ ਇੱਕ ਐਨ ਡੀ ਪੀ ਐਸ ਦਾ ਹੈ ਤਿੰਨ 307 ਦੇ ਅਟੈਂਪਟ ਟੂ ਮਰਡਰ ਇੱਕ ਥੇਫ ਦਾ ਔਰ ਆਰਮਜ਼ ਹੈਲਲੋ ਸਾਰੇ ਕੇਸਸ ਤੇ ਲੱਗ ਗਿਆ ਇਹ ਹੁਸ਼ਾਰਪੁਰ ਜੇਲ੍ਹ ਦਾ ਸੀ ਮੈਨੂੰ ਚੈੱਕ ਕਰਨਾ ਪਏਗਾ ਮੋਸਟ ਲਾਈਕਲੀ ਇਹ ਲੁਧਿਆਣਾ ਜੇਲ੍ਹ ਚ ਸੀ ਕਿ ਵੀ ਬੈਂਚ ਐਨਾਲਿਟਿਕਸ ਹਾਂਜੀ ਸਾਡੇ ਜੀ ਉਹਨਾਂ ਦੀ ਜਿਹੜੀ ਅਸੀਂ ਪ੍ਰੀਲੀਮਨਰੀ ਵੈਰੀਫਾਈ ਕੀਤਾ ਸੀ ਜਿਹੜਾ ਜਤਿਨ ਮੋਂਗਾ ਉਰਫ ਟ੍ਰੈਂਡੀ ਹੈ ਇਹ ਜਿਹੜਾ ਸਾਗਨ ਨਿਊਟਰਨ ਔਰ ਪੁਨੀਤ ਬੈਂਸ ਦੇ ਨਾਲ ਕਿਸੇ ਕੇਸ ਚ ਕੇਸ ਵਾਰਸ ਸੋ ਆਈ ਥਿੰਕ ਦੇ ਆਰ ਐਸੋਸੀਏਟਿਡ ਜਿਹੜੀ ਆਪਣੀ ਟੀਮ ਨੇ ਦਿੱਲੀ ਦੇ ਨਾਲ ਜਿਹੜਾ ਕੰਪਲੈਕਸ ਕਰਕੇ ਆਪਣੇ ਨੇ ਉਹਨਾਂ ਨੇ ਇਹ ਹਾਸਲ ਆਫ ਲਈ ਹਾਸਲ ਆਫ ਸਾਈ ਜੀ ਮੈਂ ਤਾਂ ਹਮੇਸ਼ਾ ਆਪਣੀ ਟੀਮ ਵੀ ਕਰਦੀ ਹਾਂ ਐਂਡ ਅਮ ਡੀਜੀ ਸਰ ਨੂੰ ਮੈਂ ਇਮੀਡੀਏਟਲੀ ਦੱਸਤਾ ਸੀਗਾ ਔਰ ਉਹਨਾਂ ਨੇ ਜੋ ਵੀ ਅਸੀਂ ਹੌਸਲਾ ਵਜ਼ਾਈਨਾਂ ਨੂੰ ਹਰ ਤਰ੍ਹਾਂ ਦੇ ਰਿਵਾਰਡਸ ਦਿੰਦੇ ਉਹ ਡੈਫੀਨਿਟਲੀ ਮੈਂ ਰეკਮੈਂਡ ਕਰਾਂਗੀ ਔਰ ਡੀਜੀ ਪੰਜਾਬ ਬਹੁਤ ਹੀ ਜਲਦੀ ਉਹਨਾਂ ਨੂੰ ਸਾਡੇ ਟੀਮ ਨੂੰ ਵਾਰਡ ਦਿੰਦੇ ਵੀ ਹੈਗੇ ਮੈਮ ਅਜੇ ਹਰ ਅਕੀ ਸਟੂਡੈਂਟ ਤਾਂ ਉਸਕੇ ਇਲਾਵਾ ਕੋਈ ਹੋਰ ਸਟੂਡੈਂਟ ਇਨਵੋਲ ਹੈ अजय राठी जी आ, एस कॉलेज का स्टूडेंट है और जो लवी मान है वो आ, जो हमें अभी तक पता चला है वो गुलजार कॉलेज में पढ़ता है और जो मुदई है जिसके बेस पे हमने एफ आई आर दिया वो भी इसी कॉलेज का स्टूडेंट है इनका आपस में कैसे हुआ ये जी, जी।, जी वहाँ जो हमें इनिशियली पता चला था ये कॉलेज कैंपस में ही खड़े थे तो इनकी किसी छोटी मोटी कोई पर्सनल पुरानी इनकी ना फ्रेंडशिप थी ना दुश्मनी थी इनकी थोड़ी तकरार हुई है उसके बाद ये सारा सिचुएशन सिचुएशनलाइज हुई

ਹਾਂ ਕੋੜਾ ਇਹ ਚੀਜ਼ ਮੈਂ ਦੂਸਰਾ ਮਾਮਲਾ ਕੀ ਰਹੀ ਹੈ ਉਹ ਕਿਹਦਾ ਕਿੰਦਾ ਪਲਾਨ ਹੈ